ਉਹ ਵੀਰੋ, ਅੱਜ ਹੀ ਆ ਜਾਓ ਸਾਡੇ ਨਾਲ, ਮਿਹਨਤ ਆ ਸਾਡੀ, ਕੋਈ ਨਾ ਕੋਈ ਆ ਜਾਓ, ਕਢਾ ਲਓ ਸਮਾਨ ਸਾਡੇ ਨਾਲ ਕੋਈ ਨਾ ਕੋਈ। ਵੇਖ ਲਓ, ਲੈ ਆਓ ਬੇੜੀਆਂ ਵੀਰੋ, ਵਾਧੂ ਬੇੜੀਆਂ ਵਾ, ਕੰਨ ਕਢਾ ਲਓ। ਜਿਹਦੇ ਜਿਹਦੇ ਅਜੇ ਕੋਈ ਮੰਨ ਲਓ ਰੋਡ ਰਾਡ ਨਹੀਂ ਪੈਂਦਾ ਵੀਰੋ, ਆ ਜਾਓ ਮੇਰੇ ਵੀਰ, ਮਿਹਨਤ ਵਾਲੀ ਗੱਲ ਆ ਜੋ ਕਿ ਕਢਾ ਲਓ ਯਾਰ ਸਾਡੇ ਨਾਲ ਸਮਾਨ। ਵੇਖੋ ਕਿੰਨਾ ਰੋਡ ਪੈਂਦਾ ਪਿਆ, ਕੀ ਹਾਲ ਬਣੇ ਪਏ ਇੱਧਰ ਘਰ ਦੇ, ਡਿੱਗ ਪਿਆ ਸਾਰਾ ਕੁਛ ਹੀ, ਰੁੜ ਗਿਆ ਵਾ ਸਾਰਾ ਕੋਈ ਰੁੜ ਗਿਆ। ਵੀਰੋ ਆ ਜਾਓ, ਜੇਕਰ ਕੋਈ ਕੋਈ ਮਿਹਨਤੀ ਆ ਕਿ ਵੀਰਾਂ ਗਾੜੀ, ਆ ਜਾਓ ਮੇਰੇ ਵੀਰ, ਕਢਾ ਲਓ ਸਾਡੇ ਨਾਲ ਸਮਾਨ, ਬੜੇ ਬੁਰੇ ਹਾਲਾਤ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆ ਵੀਰ ਬਲਜੀਤ ਸਰਾਲੀ ਵਾਲੇ ਦਾ ਘਰ ਆ। ਆ ਸੰਦ ਸਪਟਾ ਸਾਰਾ ਦਰਿਆ ਦੇ ਵਿੱਚ ਡਿੱਗ ਪਿਆ, ਤਵੀਆਂ ਵੀ ਦਰਿਆ ਦੇ ਵਿੱਚ ਡਿੱਗ ਲੱਗੀਆਂ ਐਸ ਵੀਰ ਦੀਆਂ ਨੇ। ਬਲਜੀਤ, ਆਪਦਾ ਨੰਬਰ ਬੋਲੀ ਮਾੜਾ ਜਿਹਾ।
ਹਾਂ।
ਫੋਨ ਨੰਬਰ ਬੋਲੀ।
ਚੁਰਾਸੀ ਦੋ ਸੌ ਬਹੱਤਰ ਬਾਈ ਇੱਕ
ਹਾਂ। ਚੁੱਪ ਕਰ ਮੇਰਾ ਵੀਰ, ਹੌਸਲਾ ਕਰ, ਤੇਰੇ ਨਾਲ ਆ। ਤੇ ਆਹ ਦੇਖੋ ਵੀਰ ਦਾ ਵਿਚਾਰੇ ਦਾ ਸਾਰਾ ਹੀ ਸਮਾਨ ਸਪਟਾ ਸਾਰਾ ਹੀ ਲਾਹੁੰਦੇ ਆ, ਸਵੇਰ ਦੇ ਲੱਗੇ ਹੋਏ ਆ, ਪਰ ਘਰ ਵਿੱਚ ਵੀਰ ਦਾ ਵੀਰ ਦਾ ਸਾਰਾ ਢਹਿ ਢੇਰੀ ਹੋ ਗਿਆ। ਆਵੇਂ ਵੀ ਵੀਰ ਭਰਾ ਆਪਦੇ ਪਿੰਡ ਵੱਲੋਂ ਹੀ ਲੱਗੇ ਹੋਏ ਆ। ਕੋਈ ਸਰਕਾਰ ਦਾ ਇੱਥੇ ਬੰਦਾ ਨੁਮਾਇੰਦਾ ਤੱਕ ਨਹੀਂ ਪਹੁੰਚਿਆ ਗਿਆ ਜੀ। ਪ੍ਰਸ਼ਾਸਨ ਦਾ ਅਧਿਕਾਰੀ ਇੱਕ ਵੀ ਨਹੀਂ ਪਹੁੰਚਿਆ ਸਵੇਰ ਦਾ ਇੱਥੇ। ਇੱਕ ਬਲਜੀਤ ਸਿੰਘ ਸਰਹਾਲੀ ਵਾਲਾ ਦਾ, ਇੱਕ ਉਹ ਬਖਤੌਰ ਸਿੰਘ ਦਾ ਸਾਡੇ ਗੁਆਂਢੀ, ਉਹ ਵੀ ਉਹਦਾ ਵੀ ਘਰ ਢਹਿ ਢੇਰੀ ਹੋ ਰਿਹਾ। ਪ੍ਰਸ਼ਾਸਨ ਦਾ ਬੰਦਾ ਇੱਥੇ ਤੇ ਸਵੇਰ ਦਾ ਇੱਕ ਵੀ ਨਹੀਂ ਪਹੁੰਚਿਆ ਅਜੇ ਤਾਈਂ ਇੱਥੇ। ਤੇ ਅਸੀਂ ਗੁਹਾਰ ਲਾਉਣੇ ਆ, ਜੇ ਵੀਰ ਭਰਾ ਕੋ ਕਿਸੇ ਕੋ ਵੱਡਾ ਬੇੜਾ ਹੈਗਾ ਜਾਂ ਬੇੜੀਆਂ ਹੈਗੀਆਂ, ਇਹਨਾਂ ਦੇ ਡੇਰਿਆਂ ਤੱਕ ਪਹੁੰਚਿਆ ਜਾਵੇ ਤਾਂ ਕਿ ਵੀਰ ਦਾ ਜੇ ਕੋਈ ਮਾੜਾ ਮੋਟਾ ਸਮਾਨ ਹੈਗਾ ਤੇ ਇੱਥੋਂ ਕੱਢ ਲਈਏ। ਤੇ ਜੇ ਵੀਰ ਦਾ ਕੋਈ ਹੈਗਾ ਤੇ ਵੀਰ ਦੇ ਨਾਲ ਇਹ- ਅਸੀਂ ਤੁਹਾਨੂੰ ਵੀਡੀਓ ਬਣਾ ਕੇ ਪਾ ਦਿੰਦੇ ਹਾਂ ਤੇ ਇਸ ਨੰਬਰ ਤੇ ਕਨੈਕਟ ਕਰ ਲਿਓ ਜਿਹੜਾ ਤੁਹਾਨੂੰ ਨੰਬਰ ਸੇਵ ਕੀਤਾ ਜੀ। ਆ ਤੁਸੀਂ ਦੇਖ ਸਕਦੇ ਜੀ, ਵੀਰ ਦਾ ਸਮਾਨ ਸਮੂਨ ਜਿਹੜਾ ਹੈਗਾ ਮਾੜਾ ਮੋਟਾ ਜਿਹਾ ਅਸੀਂ ਕੱਢਣ ਦੇ ਆ। ਜਿੰਦੇ ਜੋਗੇ ਕੋਈ ਹੈਗਾ ਵੀਰ ਭਰਾ ਕਿਸੇ ਕੋਲ ਵੱਡਾ ਬੇੜਾ ਤੇ ਉਹ ਸਾਨੂੰ ਦੱਸ ਦਿਓ ਤੇ ਕਨੈਕਟ ਕਰ ਲਿਓ ਜੀ।